ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਤੁਸੀਂ ਜਨਮੇ ਕਿੱਥੇ ਹੋ, ਇਹ ਤੁਹਾਡੇ ਵੱਸ ਵਿੱਚ ਨਹੀਂ ਸੀ। ਤੁਸੀਂ ਮਰੇ ਕਿੱਥੇ ਹੋ, ਇਹ ਤੁਹਾਡੇ ਵੱਸ ਵਿੱਚ ਹੈ। ਹੁਣ ਇਹ ਗੱਲ ਮੈਂ ਸਰੀਰਕ ਤਲ ਦੀ ਨਹੀਂ ਕਰ ਰਿਹਾ। ਇੱਕ ਦੋ ਨੁਕਤੇ ਨੇ ਮੈਂ ਪਹਿਲਾਂ ਤੁਹਾਡੇ ਸਾਹਮਣੇ ਕਹਿ ਦਿਆਂ, ਉਸ ਤੋਂ ਬਾਅਦ ਆਪਣੀ ਗੱਲ ਨੂੰ ਕਵਾਂਗਾ। ਤੁਸੀਂ ਜਨਮੇ ਕਿੱਥੇ ਹੋ, ਮਾਂ ਕੌਣ ਸੀ, ਪਿਓ ਕੌਣ ਸੀ, ਇਹ ਤੁਹਾਡੀ ਆਪਣੀ ਜਿਹੜੀ ਇਹ ਚੋਣ ਨਹੀਂ ਸੀ। ਤੁਹਾਡੇ ਤੋਂ ਪੁੱਛਿਆ ਵੀ ਨਹੀਂ ਗਿਆ ਵੀ ਫਲਾਣੀ ਮਾਂ ਤੈਨੂੰ ਦੇਣੀ ਚਾਹੁੰਦੇ ਆ, ਫਲਾਣਾ ਪਿਤਾ ਦੇਣਾ ਚਾਹੁੰਦੇ ਆ, ਤੇਰੀ ਕੀ ਸਲਾਹ ਹੈ। ਤੁਹਾਡੇ ਤੋਂ ਪੁੱਛ ਕੇ ਤੁਹਾਡਾ ਜਨਮ ਨਹੀਂ ਹੋਇਆ। ਮਾਂ ਬਾਪ ਤੁਹਾਡਾ ਫੈਸਲਾ ਨਹੀਂ, ਤੁਹਾਡੀ ਆਪਣੀ ਚੋਣ ਨਹੀਂ। ਇਦੋਂ ਅੱਗੇ ਤੁਸੀਂ ਕਿਸ ਜਾਤ ਵਿੱਚ ਜਨਮ ਲੈਣਾ ਹੈ, ਇਹ ਵੀ ਸਿਲੈਕਸ਼ਨ ਤੁਹਾਡੀ ਨਹੀਂ ਹੈ, ਚੋਣ ਤੁਹਾਡੀ ਨਹੀਂ ਹੈ। ਤੁਸੀਂ ਕਿਸ ਪਿੰਡ ਵਿੱਚ ਜਨਮ ਲੈਣਾ ਹੈ, ਕਿਸ ਸ਼ਹਿਰ ਵਿੱਚ ਜਨਮ ਲੈਣਾ ਹੈ, ਇਹ ਵੀ ਤੁਹਾਡੇ ਤੋਂ ਪੁੱਛ ਕੇ ਨਹੀਂ ਹੋਇਆ। ਕੋਈ ਫਰਕ ਨਹੀਂ ਪੈਂਦਾ ਤੁਹਾਡੀ ਮਾਂ ਕੌਣ ਬਣੀ, ਤੁਹਾਡਾ ਪਿਤਾ ਕੌਣ ਬਣਿਆ, ਤੁਹਾਨੂੰ ਜਾਤ ਕਿਹੜੀ ਮਿਲੀ, ਜਿਹੜੀ ਦੁਨਿਆਵੀ ਜਾਤ ਨਾਵਾਂ ਦੇ ਨਾਲ ਬੋਲੀ ਜਾਂਦੀ ਹੈ। ਮੈਂ ਸਪਸ਼ਟ ਲਫ਼ਜ਼ਾਂ 'ਚ ਗੱਲ ਕਹਿ ਰਿਹਾ। ਤੁਹਾਨੂੰ ਪਿੰਡ ਕਿਹੜਾ ਮਿਲਿਆ, ਸ਼ਹਿਰ ਕਿਹੜਾ ਮਿਲਿਆ, ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ। ਇੱਕ ਦੋ ਨੁਕਤੇ ਹੋਰ ਕਹਿ ਦਿਆਂ। ਜਨਮ ਤੁਹਾਡੀ ਸਲਾਹ ਨਾਲ ਨਹੀਂ ਹੁੰਦਾ, ਤੁਸੀਂ ਕਿੱਥੇ ਲੈਣਾ ਹੈ ਕਿੱਥੇ ਨਹੀਂ, ਇਹਦੇ ਵਿੱਚ ਕੁਝ ਵੀ ਤੁਹਾਡੇ ਵੱਸ ਵਿੱਚ ਨਹੀਂ ਹੈ। ਇੱਕ ਹੋਰ, ਤੁਹਾਡਾ ਕੱਦ ਕਾਠ, ਤੁਹਾਡਾ ਮੂੰਹ ਮੱਥਾ, ਤੁਹਾਡਾ ਨਕਸ਼ੋ ਨਿਗਾਰ, ਤੁਹਾਡਾ ਰੂਪ ਰੰਗ, ਇਹ ਵੀ ਤੁਹਾਡੀ ਸਿਲੈਕਸ਼ਨ ਨਹੀਂ, ਨਾ ਤੁਹਾਡੇ ਮਾਂ-ਬਾਪ ਦੀ ਸਿਲੈਕਸ਼ਨ ਹੈ। ਮੰਨ ਲਓ ਮਾਂ ਪਿਓ ਨੂੰ ਪੁੱਛਿਆ ਜਾਏ ਵੀ ਤੂੰ ਬੱਚੇ ਦੇ ਨਕਸ਼ੋ ਨਿਗਾਰ ਕਿਵੇਂ ਦੇ ਚਾਹੁੰਦੀ ਹੈ, ਤੇ ਮਾਂ ਕਹੇਗੀ ਦੁਨੀਆ ਦਾ ਸਭ ਤੋਂ ਸੋਹਣਾ ਬੱਚਾ ਮੇਰੇ ਘਰ ਜਨਮ ਲਵੇ, ਪਿਓ ਕਹੇਗਾ ਮੇਰੇ ਘਰ ਜਨਮ ਲਵੇ। ਪਰ ਪੁੱਛਿਆ ਨਹੀਂ ਜਾਂਦਾ। ਕਦੇ-ਕਦੇ ਰੂਪ ਰੰਗ ਵਿੱਚ ਥੋੜ੍ਹੇ ਜਿਹੇ ਬੌਣੇ ਬੱਚੇ ਜਨਮ ਲੈ ਲੈਂਦੇ ਨੇ, ਜਿਨ੍ਹਾਂ ਦਾ ਰੂਪ ਰੰਗ, ਕੱਦ ਕਾਠ, ਨਕਸ਼ੋ ਨਿਗਾਰ ਆਮ ਦੁਨਿਆਵੀ ਤਲ ਤੇ ਠੀਕ ਨਹੀਂ ਹੁੰਦਾ, ਉੱਦਾਂ ਦੇ ਬੱਚਿਆਂ ਦਾ ਵੀ ਜਨਮ ਹੁੰਦਾ ਹੈ। ਫੈ ਖੈਰ ਇੱਕ ਵਿਸ਼ਾ ਵੱਖਰਾ ਹੈ ਵੀ ਮਾਂ ਲਈ ਸਾਰੇ ਪੁੱਤ ਧੀਆਂ ਸੋਹਣੇ ਹੀ ਹੁੰਦੇ ਨੇ, ਉਹ ਇੱਕ ਵਿਸ਼ਾ ਵੱਖਰਾ ਹੈ। ਇੱਕ ਮੈਂ ਹੋਰ ਗੱਲ ਕਹਿ ਦਿਆਂ ਵੀ ਗਰੀਬ ਘਰ ਵਿੱਚ ਜੇ ਤੁਸੀਂ ਜਨਮੇ ਹੋ, ਇਹ ਤੁਹਾਡੇ ਵੱਸ ਵਿੱਚ ਨਹੀਂ ਸੀ ਵੀ ਤੁਸੀਂ ਗਰੀਬ ਪਿਓ ਦੇ, ਗਰੀਬ ਮਾਂ ਦੇ ਘਰ ਵਿੱਚ ਜਨਮ ਲੈਣਾ ਹੈ ਜਾਂ ਅਮੀਰ ਮਾਂ ਪਿਓ ਦੇ ਘਰ ਵਿੱਚ ਜਨਮ ਲੈਣਾ ਹੈ। ਪਰ ਤੁਸੀਂ ਜਨਮੇ ਕਿੱਥੇ ਹੋ, ਦੁਨਿਆਵੀ ਤੌਰ ਤੇ, ਬਾਹਰੀ ਤੌਰ ਤੇ ਗੱਲ ਕਰ ਰਿਹਾ, ਤੁਸੀਂ ਜਨਮੇ ਕਿੱਥੇ ਹੋ ਵੱਸ ਵਿੱਚ ਨਹੀਂ, ਗਰੀਬੀ ਵਿੱਚ ਜਨਮੇ ਹੋ ਵੱਸ ਵਿੱਚ ਨਹੀਂ, ਪਰ ਮਰਨਾ ਕਿੱਥੇ ਹੈ ਇਹ ਤੁਹਾਡੇ ਵੱਸ ਵਿੱਚ ਹੈ। ਨੁਕਤੇ ਨੂੰ ਸਮਝ ਲਿਓ। ਮੈਂ ਗੱਲ ਇਹ ਨਹੀਂ ਕਰ ਰਿਹਾ ਵੀ ਮਰਨ ਵਾਸਤੇ ਤੁਹਾਡੀ ਆਪਣੀ ਚੋਣ ਹੈ ਵੀ ਕਿਹੜੀ ਜਗ੍ਹਾ ਹੋਵੇ, ਕਿਹੜਾ ਪਿੰਡ ਹੋਵੇ, ਕਿਹੜਾ ਸ਼ਹਿਰ ਹੋਵੇ। ਫਿਜ਼ੀਕਲ ਤੌਰ ਤੇ, ਸਰੀਰਕ ਤੌਰ ਤੇ ਮੈਂ ਗੱਲ ਉਹ ਨਹੀਂ ਕਰ ਰਿਹਾ। ਜੇ ਗਰੀਬੀ ਵਿੱਚ ਜਨਮੇ ਹੋ ਤੁਹਾਡੇ ਵੱਸ ਵਿੱਚ ਨਹੀਂ, ਜੇ ਗਰੀਬੀ ਵਿੱਚ ਮਰੇ ਹੋ ਇਹ ਤੁਹਾਡੇ ਵੱਸ ਵਿੱਚ ਹੈ। ਤੁਸੀਂ ਮਰਨਾ ਗਰੀਬੀ ਵਿੱਚ ਹੈ ਜਾਂ ਮਰਨਾ ਅਮੀਰੀ ਵਿੱਚ ਹੈ, ਇਹ ਤੁਹਾਡੀ ਆਪਣੀ ਸਿਲੈਕਸ਼ਨ ਹੈ, ਤੁਹਾਡੀ ਆਪਣੀ ਚੋਣ ਹੈ, ਤੁਹਾਡਾ ਆਪਣਾ ਫੈਸਲਾ ਹੈ।
ਤੁਸੀਂ ਕਿਸ ਅਹੁਦੇ ਤੇ ਮਰੇ ਹੋ, ਤੁਸੀਂ ਕਿੰਨੀ ਇੱਜ਼ਤ ਵਿੱਚ ਮਰੇ ਹੋ ਜਾਂ ਬੇਇੱਜ਼ਤੀ ਵਿੱਚ ਮਰੇ ਹੋ, ਇਹ ਤੁਹਾਡੇ ਵੱਸ ਵਿੱਚ ਹੈ। ਤੁਹਾਡੀ ਆਪਣੀ ਸਿਲੈਕਸ਼ਨ ਹੈ, ਤੁਹਾਡੇ ਆਪਣਾ ਸਾਰਾ ਕੁਝ ਆਪਣੇ ਵੱਸ ਵਿੱਚ ਹੈ। ਮੈਨੂੰ ਇੱਕ ਬਿਲ ਗੇਟਸ ਦਾ ਕਿਹਾ ਹੋਇਆ ਬੋਲ ਚੇਤੇ ਆਉਂਦਾ ਹੈ। ਉਹ ਕਹਿੰਦਾ ਹੈ, "If you born poor, it's not your mistake. If you die poor, it's your mistake." ਉਹ ਕਹਿੰਦਾ ਹੈ, ਅਗਰ ਤੁਸੀਂ ਗਰੀਬੀ ਵਿੱਚ ਜਨਮੇ ਹੋ, ਇਹ ਤੁਹਾਡੀ ਗਲਤੀ ਨਹੀਂ ਸੀ। ਮਾਂ ਗਰੀਬ ਸੀ ਜਾਂ ਉਹਨਾਂ ਨੂੰ ਸਾਧਨ ਨਹੀਂ ਮਿਲੇ, ਪਿਓ ਗਰੀਬ ਸੀ, ਉਹਨਾਂ ਨੂੰ ਚੰਗੇ ਸਾਧਨ ਨਹੀਂ ਮਿਲੇ, ਚੰਗੀ ਜੌਬ ਨਹੀਂ ਮਿਲੀ, ਉਹ ਚੰਗਾ ਬਿਜ਼ਨਸ ਕਰ ਨਹੀਂ ਪਏ ਜਾਂ ਉਹਨਾਂ ਦੇ ਵੱਸ ਵਿੱਚ ਨਹੀਂ, ਕੁਝ ਵੀ ਏ ਬੀ ਸੀ ਕੁਝ ਵੀ ਕਹਿ ਸਕਦੇ ਆ। If you die poor, ਅਗਰ ਤੁਸੀਂ ਗਰੀਬੀ ਵਿੱਚ ਮਰਦੇ ਹੋ, it's your mistake. ਉਹ ਕਹਿੰਦਾ ਹੈ ਇਹ ਤੁਹਾਡੀ ਮਿਸਟੇਕ ਹੈ, ਇਹ ਤੁਹਾਡਾ ਫਾਲਟ ਹੈ, ਇਹ ਤੁਹਾਡੀ ਗਲਤੀ ਹੈ ਵੀ ਤੁਸੀਂ ਅਮੀਰੀ ਵਿੱਚ ਕਿਉਂ ਨਹੀਂ ਮਰੇ। ਇਹਦਾ ਮਤਲਬ ਪਤਾ ਕੀ ਹੈ? ਤੁਸੀਂ ਮਿਹਨਤ ਕਰ ਸਕਦੇ ਸੀ, ਕੀਤੀ ਨਹੀਂ। ਤੁਸੀਂ ਪੜ੍ਹ ਕੇ ਚੰਗੀ ਜੌਬ ਕਰ ਸਕਦੇ ਸੀ, ਕੀਤੀ ਨਹੀਂ। ਤੁਸੀਂ ਸਕਸੈਸ ਹੋ ਸਕਦੇ ਸੀ, ਹੋਏ ਨਹੀਂ। ਤੁਸੀਂ ਪੋਜ਼ਿਟਿਵ ਆਪਣੇ ਆਪ ਨੂੰ ਰੱਖ ਕੇ ਜ਼ੀਰੋ ਤੋਂ ਉੱਠ ਕੇ ਹੀਰੋ ਬਣ ਸਕਦੇ ਸੀ, ਪਰ ਬਣੇ ਨਹੀਂ। ਹਰ ਵਕਤ ਨੈਗੇਟਿਵਿਟੀ ਦੇ ਨਾਲ ਭਰਦੇ ਰਹੇ ਆਪਣੇ ਆਪ ਨੂੰ। ਆਹ ਕੰਮ ਕਰ ਲਿਆ, ਇਹਦੇ ਵਿੱਚ ਆਹ ਨੁਕਸਾਨ ਨਾ ਹੋ ਜਾਏ, ਆਹ ਕੰਮ ਕਰ ਲਿਆ, ਇਹ ਨੁਕਸਾਨ ਨਾ ਹੋ ਜਾਏ। ਕੌਣ ਪੱਚੀ ਤੀਹ ਸਾਲ ਕਿਤਾਬਾਂ ਦੇ ਨਾਲ ਮਗਜਮਾਰੀ ਕਰੇ ਤੇ ਬਾਅਦ ਵਿੱਚ ਰੋਟੀ ਦਾ ਸਾਧਨ ਬਣਾਏ, ਜੌਬ ਕਰੇ। ਤੁਸੀਂ ਇਦਾਂ ਦੀ ਨੈਗੇਟਿਵਿਟੀ ਆਪਣੇ ਆਪ ਨੂੰ ਦਿੰਦੇ ਰਹੇ, ਜਿਹਦੇ ਕਰਕੇ ਤੁਸੀਂ ਗਰੀਬ ਰਹੇ ਹੋ। ਤੁਸੀਂ ਤੁਰਨ ਦੀ ਹਿੰਮਤ ਨਹੀਂ ਕੀਤੀ ਤਾਂ ਗਰੀਬ ਰਹੇ ਹੋ। ਕੁਝ ਕਰਨ ਦੀ ਹਿੰਮਤ ਨਹੀਂ ਕੀਤੀ ਤੁਸੀਂ ਤਾਂ ਗਰੀਬ ਰਹੇ ਹੋ। ਮੇਰਾ ਇੱਕ ਫਰੈਂਡ ਹੈ, ਸ਼ਿਕਾਗੋ ਵਿੱਚ ਰਹਿੰਦਾ ਹੈ, ਬਾਲਟੀਮੋਰ ਵਿੱਚ ਰਹਿੰਦਾ ਹੈ, ਸੌਰੀ। ਉਹਦੀ ਇੱਕ ਦਿਨ ਮੈਨੂੰ ਕਾਲ ਆਈ ਤੇ ਉਮਰ ਹੈ ਉਹਦੀ ਚਾਲੀ ਕੁ ਸਾਲ ਦੀ। ਉਹਨੇ ਗੱਲਾਂ ਕਰਦਿਆਂ ਕਰਦਿਆਂ ਨਾ ਮੈਨੂੰ ਇੱਕ ਗੱਲ ਕਹੀ, ਭਾਜੀ ਮੈਂ ਆਪਣੇ ਬੱਚਿਆਂ ਨੂੰ ਕਿਹਾ ਹੈ, ਹਾਲਾਂ ਚਾਲੀ ਸਾਲ ਦੀ ਉਹਦੀ ਆਪਣੀ ਉਮਰ ਹੈ ਤੇ ਬੱਚੇ ਕਿਹੜੀ ਉਮਰ 'ਚ ਹੋਏ ਹੋਣਗੇ ਅੰਦਾਜ਼ਾ ਲਾ ਲਓ। ਮੈਂ ਬੱਚਿਆਂ ਨੂੰ ਕਿਹਾ ਹੈ ਵੀ ਮੈਂ ਤੇ ਜੋ ਕਰਨਾ ਸੀ ਕਰ ਲਿਆ, ਬਾਕੀ ਮੈਂ ਕੁਝ ਨਹੀਂ ਕਰਨਾ, ਹੁਣ ਤੁਹਾਡੀ ਜ਼ਿੰਦਗੀ ਹੈ, ਤੁਸੀਂ ਆਪਣੇ ਢੰਗ ਨਾਲ ਬਤੀਤ ਕਰੋ। ਮੈਂ ਕਿਹਾ ਯਾਰ ਬਹੁਤ ਨੈਗੇਟਿਵਿਟੀ ਤੇਰੇ ਅੰਦਰ, ਔਰ ਉਹ ਨੈਗੇਟਿਵਿਟੀ ਤੈਨੂੰ ਵੀ ਕਰਨ ਤੋਂ ਰੋਕ ਰਹੀ ਹੈ, ਤੇਰੇ ਬੱਚਿਆਂ ਨੂੰ ਵੀ ਤੂੰ ਨੈਗੇਟਿਵਿਟੀ ਦੇ ਰਿਹਾ ਹੈ ਵੀ ਉਹ ਵੀ ਕੁਝ ਨਾ ਕਰ ਸਕਣ। ਕਹਿੰਦਾ ਕਿਉਂ? ਮੈਂ ਕਿਹਾ ਕਰਨ ਦੀ ਕੋਈ ਉਮਰ ਨਹੀਂ ਹੁੰਦੀ, ਮਿਹਨਤ ਕਰਨ ਦੀ ਉਮਰ ਨਹੀਂ ਹੁੰਦੀ, ਪੜ੍ਹਨ ਦੀ ਕੋਈ ਉਮਰ ਨਹੀਂ ਹੁੰਦੀ। ਮੈਂ ਇੱਕ ਗੋਰੀ ਦੀ ਇੱਕ ਦਿਨ ਸਟੇਟਮੈਂਟ ਪੜ੍ਹ ਰਿਹਾ ਸਾਂ। ਉਹ ਗੋਰੀ ਨੂੰ ਸੀ ਕੈਂਸਰ ਦਾ ਰੋਗ। ਡਾਕਟਰਾਂ ਨੇ ਇੱਕ ਗੱਲ ਕਹੀ ਵੀ ਅਸੀਂ ਤੇਰਾ ਟਰੀਟਮੈਂਟ ਕਰ ਦਿੱਤਾ ਹੈ, ਕੀਮੋ ਕਰ ਦਿੱਤੀ ਹੈ, ਤੇਰੀ ਸਰਜਰੀ ਕਰ ਦਿੱਤੀ ਹੈ, ਪਰ ਅਸੀਂ ਤੈਨੂੰ ਇੱਕ ਰਾਏ ਦਿੰਨੇ ਆ ਵੀ ਤੇਰੇ ਕੋਲ ਇੱਕ ਸਾਲ ਤੋਂ ਵੱਧ ਦਾ ਸਮਾਂ ਨਹੀਂ ਹੈ। ਐਗਜ਼ਾਮਪਲ, ਸਟੇਟਮੈਂਟ ਦੇ ਅੰਦਰ ਵੈਸੇ ਇੱਕ ਸਾਲ ਹੀ ਕਿਹਾ ਸੀ ਵੀ ਇੱਕ ਸਾਲ ਦਾ ਸਮਾਂ ਹੈ, ਸਾਡੇ ਅੰਦਾਜ਼ੇ, ਸਾਡੇ ਐਕਸਪੀਰੀਅੰਸ ਦੇ ਅਕੋਰਡਿੰਗ ਤੂੰ ਸਾਲ ਤੋਂ ਬਾਅਦ ਨਹੀਂ ਰਹਿ ਸਕੇਂਗੀ। ਕਹਿੰਦੇ ਨੇ ਗੋਰੀ ਖਿੜਖੜਾ ਕੇ ਹੱਸੀ ਹਸਪੀਟਲ ਦੇ ਅੰਦਰ, ਉਹਨੇ ਤਾੜੀ ਮਾਰੀ ਤੇ ਡਾਕਟਰਾਂ ਨੇ ਪੁੱਛਿਆ ਵੀ ਬੜੀ ਖੁਸ਼ ਹੋਈ ਹੈ, ਕਾਰਨ? ਉਹਨੇ ਕਿਹਾ ਵੀ ਮੇਰੇ ਅੱਠ ਨੌਂ ਮਹੀਨੇ ਲੱਗਦੇ ਨੇ, ਮੇਰੀ ਪੀ ਐਚ ਡੀ ਮੁਕੰਮਲ ਹੋਣ ਵਾਲੀ ਬਾਕੀ ਹੈ, ਮੈਂ ਆਪਣੀ ਪੀ ਐਚ ਡੀ ਤੇ ਕਰ ਲਵਾਂਗੀ। ਡਾਕਟਰ ਬੜੇ ਹੈਰਾਨ ਹੋਏ ਵੀ ਇੰਨੀ ਪੋਜ਼ਿਟਿਵਿਟੀ ਮਨ ਦੇ ਅੰਦਰ ਭਰੀ, ਇੰਨੀ ਪੋਜ਼ਿਟਿਵ ਰਹਿਣ ਵਾਲੀ ਉਹ ਔਰਤ, ਵੀ ਅਸੀਂ ਖਬਰ ਦੇ ਰਹੇ ਹਾਂ ਸਾਲ ਤੱਕ ਤੂੰ ਮਰ ਜਾਣਾ ਹੈ, ਤੇ ਉਹ ਕਹਿੰਦੀ ਮੇਰੀ ਅੱਠ ਨੌਂ ਮਹੀਨੇ ਬਾਅਦ ਡਿਗਰੀ ਮੁਕੰਮਲ ਹੋ ਜਾਣੀ ਹੈ, ਪੀ ਐਚ ਡੀ ਮੁਕੰਮਲ ਹੋ ਜਾਣੀ, ਮੈਂ ਉਹ ਤੇ ਕਰ ਲਵਾਂਗੀ। ਇਹਨੂੰ ਕਹਿੰਦੇ ਨੇ ਐਟੀਟਿਊਡ ਰੱਖਣਾ, ਇਹਨੂੰ ਕਹਿੰਦੇ ਨੇ ਪੋਜ਼ਿਟਿਵ ਰਹਿਣਾ, ਇਹਨੂੰ ਕਹਿੰਦੇ ਨੇ ਆਪਣੇ ਆਪ ਨੂੰ ਸਕਾਰਾਤਮਕ ਰੱਖਣਾ। ਪਰ ਸਾਡੇ ਅੰਦਰ ਇੰਨੀ ਨੈਗੇਟਿਵਿਟੀ ਕੁੱਟ-ਕੁੱਟ ਕੇ ਭਰੀ ਹੈ, ਛੱਡੋ ਮਰ ਤੇ ਜਾਣਾ ਹੀ ਹੈ, ਮਿਹਨਤ ਕੀ ਕਰਨੀ ਹੈ, ਮਰ ਤੇ ਜਾਣਾ ਹੀ ਹੈ, ਪੜ੍ਹਨਾ ਕੀ ਹੈ। ਖੈਰ ਤਾਂ ਹੀ ਗਰੀਬ ਰਹਿੰਦੇ। ਫਿਰ ਮੈਂ ਦੁਬਾਰਾ ਕਹਿ ਰਿਹਾ, ਕਿਹੜੀ ਮਾਂ, ਕਿਹੜਾ ਪਿਓ, ਕਿਹੜਾ ਪਿੰਡ, ਕਿਹੜਾ ਸ਼ਹਿਰ, ਕਿਹੜੇ ਹਾਲਾਤ ਵਿੱਚ ਜਨਮੇ ਹੋ, ਤੁਹਾਡੇ ਵੱਸ ਵਿੱਚ ਨਹੀਂ ਸੀ। If you born poor, it's not your mistake. ਅਗਰ ਤੁਸੀਂ ਗਰੀਬੀ ਵਿੱਚ ਮਰਦੇ ਹੋ, ਇਹ ਤੁਹਾਡੀ ਮਿਸਟੇਕ ਹੈ, ਤੁਹਾਡਾ fault. If you die poor, it's your mistake. ਇਹ ਤੁਹਾਡਾ ਫਾਲਟ ਹੈ, ਤੁਸੀਂ ਮਰੇ ਗਰੀਬੀ ਵਿੱਚ ਕਿਉਂ? ਆਪਣੇ ਆਪ ਨੂੰ ਪੋਜ਼ਿਟਿਵ ਰੱਖਿਆ ਕਰੋ। ਤੁਹਾਡਾ ਲਾਈਫ ਸਟਾਈਲ ਕੀ ਹੈ, ਇਹ ਤੁਹਾਡੇ ਵੱਸ ਵਿੱਚ ਹੈ। ਤੁਹਾਡਾ ਰਹਿਣਾ ਸਹਿਣਾ ਕਿਵੇਂ ਦਾ ਹੈ, ਤੁਹਾਡੇ ਵੱਸ ਵਿੱਚ ਹੈ। ਤੁਹਾਡਾ ਖਾਣਾ ਪੀਣਾ ਕਿਵੇਂ ਦਾ ਹੈ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈ, ਲੋਕਾਂ ਤੇ ਨਿਰਭਰ ਨਹੀਂ ਕਰਦਾ। ਕੋਈ ਸਾਡੇ ਭੋਜਨ ਵੱਲੋਂ ਵੇਖ ਕੇ, ਕੋਈ ਸਾਡੇ ਰਹਿਣ ਸਹਿਣ ਵੱਲੋਂ ਵੇਖ ਕੇ, ਕੋਈ ਸਾਡੀ ਸਾਫ਼ ਸਫਾਈ ਵੱਲੋਂ ਵੇਖ ਕੇ, ਘਰ ਦੇ ਅੰਦਰ ਦੀ ਤੇ ਸਾਡੀ ਆਪਣੀ ਸਾਫ਼ ਸਫਾਈ ਵੱਲੋਂ ਵੇਖ ਕੇ ਕਹਿ ਦਵੇ ਵੀ ਐਸ ਬੰਦੇ ਨੂੰ ਆਪਣਾ ਆਈਡੀਅਲ ਬਣਾਓ, ਐਸ ਬੰਦੇ ਨੂੰ ਆਪਣਾ ਆਦਰਸ਼ ਮੰਨੋ, ਇਸ ਬੰਦੇ ਵੱਲੋਂ ਵੇਖ ਕੇ ਤੁਹਾਨੂੰ ਕੋਈ ਸੂਝ ਸਮਝ ਆਵੇ। ਤੋ ਖੈਰ ਆਪਣੀ ਸੋਚ ਹਮੇਸ਼ਾ ਉੱਚੀ ਰੱਖੋ, ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ, ਬੱਚਿਆਂ ਨੂੰ ਸਕਾਰਾਤਮਕ ਵਿਚਾਰ ਦਿੰਦੇ ਰਹੋ, ਤਾਂ ਕਿ ਅਸੀਂ ਕੁਝ ਨਹੀਂ ਬਣ ਪਾਏ ਤੇ ਸਾਡੇ ਬੱਚੇ ਤੇ ਬਣ ਪਾਉਣ। ਤੋ ਖੈਰ ਪੋਜ਼ਿਟਿਵ ਰਹੋ, ਹਰ ਵਕਤ ਰਹੋ, ਹਰ ਪੱਖ ਦੇ ਅੰਦਰ ਆਪਣੇ ਆਪ ਨੂੰ ਸੋਚ ਕਰਕੇ ਅਮੀਰ ਰੱਖੋ, ਤਾਂ ਕੁਝ ਬਣ ਪਾਓਗੇ। ਜਨਮੇ ਹੋ ਗਰੀਬੀ ਵਿੱਚ ਕੋਈ ਗੱਲ ਨਹੀਂ, ਮਰੋ ਗਰੀਬੀ ਵਿੱਚ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।